ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਲੈ ਕੇ ਡਾਈਂਗ ਇੰਡਸਟਰੀ ਯੂਨਿਟ ਦੇ ਖਿਲਾਫ ਅੱਜ ਪਬਲਿਕ ਐਕਸ਼ਨ ਕਮੇਟੀ ਦੇ ਵੱਲੋਂ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਡਾਈਂਗ ਯੂਨਿਟ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਇਸ ਬਾਬਤ ਪੋਲਿਊਸ਼ਨ ਕੰਟਰੋਲ ਬੋਰਡ ਨੇ ਵੀ ਇਲੀਗਲ ਤੌਰ ਤੇ ਪਾਣੀ ਸਿੱਟਣ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਬਾਵਜੂਦ ਇਸ ਦੇ ਪੋਲਿਊਸ਼ਨ ਕੰਟਰੋਲ ਬੋਰਡ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ ਤੇ ਸਰਕਾਰ ਵੀ ਮੂਕ ਦਰਸ਼ਕ ਬਣੀ ਹੋਈ ਹੈ। ਇਸ ਦੌਰਾਨ ਉਹਨਾਂ ਨੇ ਇਸ ਸੰਬੰਧੀ ਪੁਲਿਸ ਕਮਿਸ਼ਨਰ ਨੂੰ ਇੱਕ ਸ਼ਿਕਾਇਤ ਵੀ ਦਿੱਤੀ ਹੈ ਤੇ ਕਿਹਾ ਕਿ ਇਸ ਗੰਭੀਰ ਮੁੱਦੇ ਨੂੰ ਲੈ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਾਲਾਂਕਿ ਉਹਨਾਂ ਨੇ 15 ਸਤੰਬਰ ਤੱਕ ਨੂੰ ਬੰਨ੍ਹ ਲਾਉਣ ਦਾ ਅਲਟੀਮੇਟਮ ਦਿੱਤਾ ਹੈ ਤੇ ਕਿਹਾ ਕਿ ਇਹ ਬੁੱਢਾ ਦਰਿਆ ਲੋਕਾਂ ਨੂੰ ਕਈ ਬਿਮਾਰੀਆਂ ਵੰਡ ਰਿਹਾ ਹੈ, ਜਿਸ ਤੇ ਸਰਕਾਰ ਨੂੰ ਸੰਜੀਦਾ ਹੋਣ ਦੀ ਜ਼ਰੂਰਤ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸਮਾਜ ਸੇਵੀ ਲੱਖਾ ਸਿਧਾਣਾ ਸਮੇਤ ਪਬਲਿਕ ਐਕਸ਼ਨ ਕਮੇਟੀ ਦੇ ਆਗੂਆਂ ਨੇ ਕਿਹਾ ਕਿ ਜਿੱਥੇ ਇਸ ਬਾਬਤ ਉਹ ਪਹਿਲਾਂ ਵੀ ਇੱਕ ਧਰਨਾ ਰੋਸ ਵਜੋਂ ਦੇ ਚੁੱਕੇ ਨੇ, ਪਰ ਬਾਵਜੂਦ ਇਸ ਦੇ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਕਿਹਾ ਕਿ ਲੋਕਾਂ ਨੂੰ ਇਸ ਬੁੱਢੇ ਦਰਿਆ ਦੇ ਜ਼ਰੀਏ ਜ਼ਹਿਰ ਦਿੱਤਾ ਜਾ ਰਿਹਾ ਹੈ, ਜਿਸ ਦੇ ਨਾਲ ਉਹ ਕਈ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਪੁਲਿਸ ਕਮਿਸ਼ਨਰ ਨੂੰ ਡਾਈਂਗ ਇੰਡਸਟਰੀ ਯੂਨਿਟ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ, ਕਿਉਂਕਿ ਬੁੱਢੇ ਦਰਿਆ ਵਿੱਚ ਉਹਨਾਂ ਵੱਲੋਂ ਕੈਮੀਕਲ ਯੁਕਤ ਪਾਣੀ ਸਿੱਟਿਆ ਜਾ ਰਿਹਾ ਹੈ, ਜਿਸ ਨਾਲ ਇਹ ਬੁੱਢਾ ਦਰਿਆ ਗੰਦਾ ਹੋਇਆ ਹੈ ਅਤੇ ਕਿਹਾ ਕਿ ਪੋਲਿਊਸ਼ਨ ਕੰਟਰੋਲ ਬੋਰਡ ਨੇ ਵੀ ਮੰਨਿਆ ਹੈ ਕਿ ਇਸ ਡਾਈਂਗ ਯੂਨਿਟ ਦੇ ਪਾਣੀ ਨਾਲ ਬੁੱਢਾ ਦਰਿਆ ਗੰਦਾ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਬਾਬਤ ਪੋਲਿਊਸ਼ਨ ਕੰਟਰੋਲ ਬੋਰਡ ਕਿਉਂ ਕਾਰਵਾਈ ਨਹੀਂ ਕਰ ਰਹੀ ਅਤੇ ਇਹ ਹੈਰਾਨੀ ਦੀ ਗੱਲ ਹੈ। ਹਾਲਾਂਕਿ ਉਹਨਾਂ ਨੇ ਮੁੱਖ ਮੰਤਰੀ ਮਾਨ ਤੇ ਵੀ ਵੱਡਾ ਹਮਲਾ ਕਰਦਿਆਂ ਹੋਇਆਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਕਰਕੇ ਇਸ ਦਾ ਹੱਲ ਕੀਤਾ ਜਾਵੇ। ਉਹਨਾਂ ਨੂੰ ਕਿਹਾ ਗਿਆ ਕਿ ਜੇਕਰ ਕੋਈ ਵੀ ਇਸ 15 ਸਤੰਬਰ ਤੋਂ ਪਹਿਲਾਂ ਗੱਲਬਾਤ ਨਾ ਹੋਈ ਤਾਂ ਉਹ ਬੰਨ੍ਹ ਲਾਉਣ ਲਈ ਮਜਬੂਰ ਹੋਣਗੇ। ਹਾਲਾਂਕਿ ਉਹਨਾਂ ਨੇ ਲੁਧਿਆਣਾ ਦੇ ਵਿਧਾਇਕਾਂ ਨੂੰ ਵੀ ਇਸ ਮਾਮਲੇ ਨੂੰ ਚੱਕਣ ਦੀ ਨਸੀਹਤ ਦਿੱਤੀ ਹੈ।
ਕਾਰਨ ਹੈ, ਕੀ ਮਸਲਾ?
ਇਸ ਤਰ੍ਹਾਂ ਹੈ ਜੀ ਕਿ ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਕੇਸ ਚੱਲ ਰਿਹਾ ਹੈ ਬੁੱਢੇ ਦਰਿਆ ਦੇ ਰਿਗਾਰਡਿੰਗ ਤੇ ਸੀਈਟੀਪੀਜ਼ ਜਿਹੜੇ ਡਾਈਂਗ ਇੰਡਸਟਰੀ ਦੇ, ਖਾਸ ਤੌਰ ਤੇ ਉਹਦੇ ਰਿਗਾਰਡਿੰਗ। ਉਹਦੇ ਵਿੱਚ 14 ਅਗਸਤ ਨੂੰ ਜਿਹੜੀ ਹੀਅਰਿੰਗ ਹੋਈ ਹੈ, ਉਹਦੇ ਵਿੱਚ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਇੱਕ ਰਿਪੋਰਟ ਦਿੱਤੀ ਹੈ ਐਨਜੀਟੀ ਨੂੰ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਤਿੰਨ ਸੀਈਟੀਪੀ ਚੱਲ ਰਹੇ ਹੈ, ਉਹਨਾਂ ਨੂੰ ਬੁੱਢੇ ਦਰਿਆ ਦੇ ਵਿੱਚ ਕੋਈ ਵੀ ਪਾਣੀ ਛੱਡਣ ਦੀ ਇਜਾਜ਼ਤ ਨਹੀਂ ਹੈ। ਔਰ ਇਹ ਐਜ਼ ਪਰ 2013-14 ਦੇ ਉਹਨਾਂ ਦੇ ਐਗਰੀਮੈਂਟ ਸਾਈਨ ਹੋਏ ਹੋਏ ਹੈ ਤੇ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਇੱਕ ਹੁੰਦੀ ਹੈ, ਉਹ ਜਿਹੜੀ Ministry of Environment and Forest and Climate Change Delhi ਵਾਲੀ ਹੈਗੀ ਆ, ਉਹ ਕਰਦੀ ਹੈ। ਉਹਨਾਂ ਦੀਆਂ ਇੰਸਟਰਕਸ਼ਨਸ ਉਹਦੇ ਵਿੱਚ ਜਿਹੜੀਆਂ ਹੈਗੀਆਂ, ਉਹਦੇ ਵਿੱਚ ਵੀ ਇਹ ਕਲੀਅਰ ਲਿਖਿਆ ਹੋਇਆ ਹੈ ਕਿ ਬੁੱਢੇ ਦਰਿਆ 'ਚ ਪਾਣੀ ਛੱਡਣਾ ਅਲਾਊਡ ਨਹੀਂ ਹੈ ਸੀਈਟੀਪੀ ਨੂੰ, ਤੇ ਉਹ ਪਿਛਲੇ ਇੰਨੇ ਸਾਲਾਂ ਤੋਂ ਛੱਡਿਆ ਵੀ ਜਾ ਰਿਹਾ ਤੇ ਉਹਦੇ ਬਾਰੇ ਕਦੀ ਕੋਈ ਸਵਾਲ ਨਹੀਂ ਪੁੱਛਿਆ ਗਿਆ। ਇਹ ਤਾਂ ਸਾਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਸੀਪੀਸੀਬੀ ਨੇ ਐਗਰੀਮੈਂਟ ਜਿਹੜਾ ਪੜ੍ਹ ਕੇ ਤੇ ਇਹ ਲਿਖਿਆ ਉਹਦੇ ਵਿੱਚ। ਤੇ ਹੁਣ ਉਹ ਐਗਰੀਮੈਂਟਸ ਜਿਹੜੇ ਹੈ, ਕਿਉਂਕਿ 10 ਸਾਲ 11 ਸਾਲ ਪੁਰਾਣੇ ਆ, ਉਹਨਾਂ ਦੀਆਂ ਕਾਪੀਆਂ ਵੀ ਉਹ ਚਲੋ ਲੱਭ ਉਹਨਾਂ ਕੋਲ ਤੇ ਹੈਗੀਆਂ, ਸਾਡੇ ਕੋਲ ਤਾਂ ਨਹੀਂ ਹੈਗੀਆਂ ਸੀ। ਤੇ ਇਹ ਜਿਹੜੀ ਗੱਲ ਹੈ, ਬੜੀ ਵੱਡਾ ਇੱਕ ਜਿਹੜੀ ਹੈ ਗੱਲ ਬਾਹਰ ਆਈ ਹੈ, ਕਿਉਂਕਿ ਇਹਨਾਂ ਦਾ ਪਾਣੀ ਜੇ ਪੈਣਾ ਬੰਦ ਹੋ ਜਾਂਦਾ ਹੈ ਤੇ ਉਹਦੇ ਨਾਲ ਬਹੁਤ ਵੱਡਾ ਜਿਹੜਾ ਮਸਲੇ ਦਾ ਇੱਕ ਵੱਡਾ ਹਿੱਸਾ ਹੱਲ ਹੋ ਜਾਂਦਾ ਹੈ। ਤੇ ਅਸੀਂ ਸਰਕਾਰ ਨੂੰ ਇਹੀ ਕਹਿਣ ਆਏ ਹਾਂ ਕਿ ਉਹਨਾਂ ਨੂੰ 15 ਦਿਨ ਦਾ ਸਮਾਂ ਦਿੱਤਾ ਸੀ ਸੀਟੀਪੀਜ਼ ਨੂੰ ਬੰਦ ਕਰਨ ਵਾਸਤੇ। ਇਹ ਸਮਾਂ ਦਿੱਤਾ ਗਿਆ ਸੀਗਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ, ਮੈਂਬਰ ਸੈਕਟਰੀ ਨੂੰ ਚਿੱਠੀ ਲਿਖੀ ਗਈ ਸੀਗੀ। ਉਹ 15 ਦਿਨ ਜਿਹੜੇ 26 ਅਗਸਤ ਨੂੰ ਖਤਮ ਹੋ ਗਏ, ਤੇ ਜੇ 26 ਅਗਸਤ ਨੂੰ ਖਤਮ ਹੋ ਗਏ ਤੇ ਅੱਜ 30 ਅਗਸਤ ਹੈ, ਹਾਲੇ ਵੀ ਅਸੀਂ ਸਵੇਰੇ ਦੇਖ ਕੇ ਆਏ ਹਾਂ ਪਾਣੀ ਚੱਲ ਰਿਹਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਜਿਹੜੀ ਕੀਤੀ ਗਈ ਹੈ ਜੀ ਹੁਣ ਫਿਰ?
ਅਸੀਂ ਪੁਲਿਸ ਕਮਿਸ਼ਨਰ ਤੋਂ ਤਾਂ ਇਹ ਕਾਰਵਾਈ ਦੀ ਮੰਗ ਕੀਤੀ ਹੈ ਕਿ ਇੰਨੇ ਸਾਲਾਂ ਤੋਂ ਜਿਹੜਾ ਪੀਪੀਸੀਬੀ ਇਹ ਕੰਮ ਕਰ ਰਿਹਾ ਸੀ ਜੋ ਕਿ ਇਲੀਗਲ ਸੀ, ਤੇ ਉਹਦੇ ਵਿੱਚ ਤਾਂ ਪੀਪੀਸੀਬੀ ਦੇ ਅਫਸਰਾਂ ਦੀ ਮਿਲੀ ਭੁਗਤ ਆਬਵੀਅਸ ਹੈ, ਮਤਲਬ ਇਹ ਤਾਂ ਕੋਈ ਸ਼ੱਕ ਹੀ ਨਹੀਂ ਹੈ ਕਿ ਇਹ ਤਾਂ ਹੁਣ ਜਿਹਨੂੰ ਕਹਿੰਦੇ ਪ੍ਰਤੱਖ ਨੂੰ ਤਾਂ ਪ੍ਰਮਾਣ ਦੀ ਵੀ ਲੋੜ ਨਹੀਂ ਹੈ ਹੁਣ। ਤੇ ਐਗਰੀਮੈਂਟ ਤਾਂ ਸਾਈਨ ਹੋਇਆ ਹੋਇਆ ਹੈ ਔਰ ਐਗਰੀਮੈਂਟ ਜਿਹੜਾ ਹੈ ਉਹ ਐਸਪੀਵੀ ਤੇ ਸਰਕਾਰ ਦੇ ਵਿੱਚ ਸਾਈਨ ਹੋਇਆ ਹੋਇਆ ਹੈ, ਤੇ ਉਹ ਤਾਂ ਸਾਰਾ ਕੁਝ ਇਹਨਾਂ ਕੋਲ ਹੈਗਾ ਹੀ, ਇਹਨਾਂ ਨੂੰ ਪਤਾ ਹੀ ਹੈ। ਤੇ ਜੇ ਇਹਨਾਂ ਨੇ ਅਲਾਉ ਕੀਤਾ ਹੋਇਆ ਸੀ ਅੱਜ ਤੱਕ, ਤੇ ਕਿਹੜੇ ਆਧਾਰ ਤੇ ਅਲਾਉ ਕੀਤਾ ਹੋਇਆ ਸੀ?
ਹੁਣ ਤੁਸੀਂ ਅੱਜ
ਲੱਗਦਾ ਮਿਲੀ ਭੁਗਤ ਹੈ, ਉਹਦੀ ਜਾਂਚ ਦੀ ਮੰਗ ਕੀਤੀ ਜਾਂ
ਸਾਨੂੰ ਤਾਂ ਕੋਈ ਸ਼ੱਕ ਨਹੀਂ ਹੈ ਜੀ, ਪਰ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਵੱਲੋਂ ਜਾਂਚ ਕਰੋ ਕਿ ਜੇ ਕੋਈ ਮਿਲੀ ਭੁਗਤ ਹੈ ਉਹਦੇ ਬਾਰੇ ਪਤਾ ਕਰੋ ਕਿਉਂ ਇਹਨਾਂ ਨੇ ਨਹੀਂ ਕੀਤਾ। ਐਟਲੀਸਟ ਇੱਕ ਕ੍ਰਿਮੀਨਲ ਇਨਵੈਸਟੀਗੇਸ਼ਨ ਦਾ ਇਹ ਬਿਲਕੁਲ ਬਣਦਾ ਵੀ ਇਨਵੈਸਟੀਗੇਸ਼ਨ ਹੋਵੇ ਅਫਸਰਾਂ ਦੇ ਵਿਰੁੱਧ ਵੀ ਤੇ ਐਸਪੀਵੀ ਦੇ ਜਿਹੜੇ ਆਫੀਸ਼ੀਅਲਸ ਨੇ, ਜਿਹੜੇ ਡਾਈਂਗ ਇੰਡਸਟਰੀ ਦੇ ਲੋਕ ਨੇ, ਉਹਨਾਂ ਦੇ ਵਿਰੁੱਧ ਵੀ।
ਕੋਈ ਟਾਈਮ ਵੀ ਪਾਉਣ ਦੀ ਮੰਗ ਕੀਤੀ ਹੈ ਕਿ ਸਮਾਂ ਜਿਹੜਾ ਨਿਰਧਾਰਤ ਕੀਤਾ ਜਾਵੇ, ਕਿਉਂਕਿ ਪਹਿਲਾਂ ਜਿਸ ਤਰ੍ਹਾਂ ਕਾਫੀ ਲੰਬਾ ਸਮਾਂ ਜਿਹੜਾ ਨਿਕਲ ਚੁੱਕਿਆ ਹੈ।
ਬਿਲਕੁਲ ਗੱਲ ਠੀਕ ਹੈ ਜੀ ਕਿ ਇਹਨਾਂ ਦੀ ਆਲਰੇਡੀ 15 ਦਿਨ ਜਿਹੜੇ ਸੀਗੇ ਉਹ ਨਿਕਲ ਚੁੱਕੇ ਹੈ, ਤੇ ਅਸੀਂ ਸਰਕਾਰ ਨੂੰ ਦੱਸ ਦਿੱਤਾ ਕਿ ਇਹ ਆਲਰੇਡੀ ਟਾਈਮ ਆਪਣਾ ਇਹਨਾਂ ਦਾ ਲੰਘ ਚੁੱਕਿਆ ਹੈ। ਹੁਣ ਇਹ ਸਰਕਾਰ ਦੇ ਉੱਤੇ ਹੈ, ਜੇ ਅਸੀਂ ਇਹਨਾਂ ਨੂੰ ਕੋਈ ਸਮਾਂ ਤਾਂ ਨਹੀਂ ਕਿਹਾ ਕਿ ਤੁਸੀਂ ਕਿੰਨੇ ਦਿਨ ਦੇ ਅੰਦਰ ਕਰੋ, ਪਰ ਅਸੀਂ ਉਮੀਦ ਕਰਦੇ ਹਾਂ ਕਿ ਜੇ ਅਗਲੇ 5-7 ਦਿਨਾਂ 'ਚ ਕੋਈ ਵੀ ਕਾਰਵਾਈ ਸਾਨੂੰ ਨਹੀਂ ਨਜ਼ਰ ਆਉਂਦੀ ਤੇ ਫਿਰ ਇਹ ਗੱਲ ਜਿਹੜੀ ਹੈ ਮਤਲਬ ਹੁਣ ਪਬਲਿਕ ਡੋਮੇਨ 'ਚ ਪਈ ਹੈ, ਲੋਕ ਦੇਖ ਰਹੇ ਹੈ ਵੀ ਇੱਕ ਇਲੀਗਲ ਐਕਟੀਵਿਟੀ ਹੈ ਜਿਹਦੇ ਨਾਲ ਲੋਕ ਮਰ ਰਹੇ ਹੈ, ਉਹ ਸਰਕਾਰ ਬੰਦ ਕਰਾਉਣ ਨੂੰ ਤਿਆਰ ਨਹੀਂ ਹੈ ਜਦ ਕਿ ਉਹ ਇਲੀਗਲ ਹੈ। ਹੁਣ ਦੇਖੋ, ਉਦੋਂ ਤੱਕ ਤੇ ਗੱਲ ਹੋਰ ਸੀ ਜਦੋਂ ਅਸੀਂ ਕਹਿੰਦੇ ਸੀ ਕਿ ਇਹ ਗਲਤ ਹੈ, ਉਦੋਂ ਗਲਤ ਤੇ ਇਲੀਗਲ 'ਚ ਵੀ ਫਰਕ ਹੁੰਦਾ ਹੈ। ਹੁਣ ਤੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਹਿਤਾ ਕਿ ਇਲੀਗਲ ਵੀ ਹੈ, ਇਹਨਾਂ ਦੇ ਆਪਣੇ ਐਗਰੀਮੈਂਟ ਦੇ ਅਗੇਂਸਟ ਹੈ, ਤੇ ਉਹਨੂੰ ਵੀ ਨਹੀਂ ਸਰਕਾਰ ਬੰਦ ਕਰਾ ਸਕਦੀ, ਤੇ ਫਿਰ ਸਰਕਾਰ ਕਰਾ ਕੀ ਸਕਦੀ ਹੈ?
ਸਰ, ਕਾਰਵਾਈ ਦੀ ਮੰਗ ਕੀਤੀ, ਪੁਲਿਸ ਅਧਿਕਾਰੀਆਂ ਨੂੰ ਮਿਲਣ ਆਏ ਹੋ, ਕਿਸ ਤਰੀਕੇ ਦਾ ਆਸ਼ਵਾਸਨ ਆ, ਕੰਪਲੇਂਟ ਵੀ ਦਿੱਤੀ?
ਹਾਂ, ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਜੀ ਕਿ ਇਹ ਬਹੁਤ ਗੰਭੀਰ ਮਸਲਾ ਹੈ। ਪਹਿਲੇ ਉਹਨਾਂ ਨੇ ਆਪ ਕਿਹਾ, ਕਮਿਸ਼ਨਰ ਸਾਹਿਬ ਨੇ ਕਿਹਾ ਕਿ ਇਹ ਬਹੁਤ ਜ਼ਿਆਦਾ ਗੰਭੀਰ ਮਸਲਾ ਹੈ, ਅਸੀਂ ਇਹ ਤੁਹਾਡੀ ਐਪਲੀਕੇਸ਼ਨ ਜਿਹੜੀ ਹੈ ਉਹਨੂੰ ਬੜੇ ਧਿਆਨ ਨਾਲ ਪੜ੍ਹਾਂਗੇ ਤੇ ਇਹਦੇ ਤੇ ਜੋ ਵੀ ਬਣਦੀ ਕਾਰਵਾਈ ਹੈ ਅਸੀਂ ਉਹ ਜਲਦੀ ਤੋਂ ਜਲਦੀ ਕਰਾਂਗੇ। ਇਹ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ।
ਹੁਣ ਕੀ ਸਰ, ਬੰਨ ਲਾਉਣ ਦੀ ਜਿਹੜੀ ਹੈ ਗੱਲ ਕਹੀ ਜਾ ਰਹੀ ਸੀ 15 ਸਤੰਬਰ ਨੂੰ, ਤਾਂ ਉਹਦੀ ਤਿਆਰੀ ਹੈ ਜਾਂ ਕੋਈ ਆਸ਼ਵਾਸਨ ਮਿਲਿਆ, ਕੋਈ ਗੱਲਬਾਤ ਹੋ ਪਾਈ?
ਦੇਖੋ, ਇਹ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਵੀ ਬੰਨ ਤਾਂ ਇਲੀਗਲ ਹੋ ਗਿਆ ਹੁਣ। ਅੱਗੇ ਤਾਂ ਅਸੀਂ ਬੰਨ ਲਾਉਂਦੇ ਸੀਗੇ ਤਾਂ ਸਰਕਾਰ ਕਹਿ ਸਕਦੀ ਸੀ ਕਿ ਤੁਸੀਂ ਜੀ ਗਲਤ ਕੰਮ ਕਰ ਰਹੇ ਹੋ। ਹੁਣ ਤਾਂ ਸਰਕਾਰ ਨੂੰ ਆਰਡਰ ਹੈ ਬੰਦ ਕਰਨ ਦਾ। ਜੇ ਸਰਕਾਰ ਬੰਦ ਨਹੀਂ ਕਰਦੀ ਤਾਂ ਬੰਨ ਤਾਂ ਲੀਗਲ ਹੈ, ਕੰਮ ਤਾਂ ਸਰਕਾਰ ਦਾ ਇਲੀਗਲ ਹੈ ਫਿਰ ਜਿਹੜਾ ਚੱਲ ਰਿਹਾ। ਤਾਂ ਅਸੀਂ ਤਾਂ ਫਿਰ ਲੀਗਲ ਕੰਮ ਕਰਾਂਗੇ ਜੇ ਕਰਾਂਗੇ ਤੇ।
ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਉਹ।
ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਉਹ ਸਾਨੂੰ ਕਰਨਾ ਪੈ ਰਿਹਾ ਮਜਬੂਰੀ ਦੇ ਵਿੱਚ।
ਸਰ, ਕੀ ਗੱਲਬਾਤ ਜਿਹੜੀ ਹੋਈ ਹੈ ਜਾਂ ਕੀ ਕਾਰਨ ਸੀ ਜਿਹੜਾ ਤੁਹਾਨੂੰ ਪਹੁੰਚਣ ਹੋਇਆ ਸੀ?
ਸਰ ਦੇਖੋ, ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਜਿਹੜਾ ਕਾਲੇ ਪਾਣੀ ਨੂੰ ਬੰਨ੍ਹ ਲਾਉਣ ਦੀ ਗੱਲ ਆਪਾਂ ਕਰਦੇ ਆ ਰਹੇ ਹਾਂ, ਤੇ ਸੈਂਟਰਲ ਜਿਹੜਾ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਉਹਦੇ ਇੱਕ ਰਿਪੋਰਟ ਦੇ ਹਿਸਾਬ ਨਾਲ, ਉਹਦੇ ਇੱਕ ਆਰਡਰਾਂ ਦੇ ਹਿਸਾਬ ਨਾਲ ਜਿਹੜਾ ਅਸੀਂ ਕਾਲੇ ਪਾਣੀ ਦਾ ਬੰਨ੍ਹ ਲਗਾਉਣ ਜਾਣ ਦੀ ਗੱਲ ਕਰ ਰਹੇ ਸੀ, ਉਹ ਇੱਕ ਲੀਗਲ ਉਹਨੂੰ ਸਾਡਾ ਰਾਈਟ ਦੇ ਰਿਹਾ, ਸਾਡਾ ਕਨਸਟੀਟਿਊਸ਼ਨਲ ਰਾਈਟ ਦੇ ਰਿਹਾ ਕਿ ਸਾਡਾ ਜੋ 51 ਏ ਦੇ ਵਿੱਚ ਸਾਡੇ ਕੋਲ ਸਾਡੇ ਫੰਡਾਮੈਂਟਲ ਡਿਊਟੀ ਵੀ ਹੈਗੀ ਸਾਡੇ ਇਨਵਾਇਰਨਮੈਂਟ ਨੂੰ ਬਚਾਉਣ ਦੀ। ਜੇ ਅਸੀਂ ਕਾਲੇ ਪਾਣੀ ਨੂੰ ਬੰਨ੍ਹ ਲਾਉਂਦੇ ਹਾਂ ਤੇ ਉਹ ਇਲੀਗਲ ਨਹੀਂ ਰਹੇਗਾ। ਅੱਜ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ ਕਿ ਉਹ ਉਸ ਕਾਲੇ ਪਾਣੀ ਨੂੰ ਖੁਦ ਬੰਨ੍ਹ ਲਾਵੇ ਤੇ ਬੰਨ੍ਹ ਲਾਉਣ ਤੋਂ ਬਾਅਦ ਲੋਕਾਂ ਦੇ ਵਿੱਚ ਆਪਣਾ ਇੱਕ ਵਿਸ਼ਵਾਸ ਪੈਦਾ ਕਰੇ ਕਿ ਜੋ ਕੰਮ ਤੁਸੀਂ ਕਰਨ ਜਾ ਰਹੇ ਸੀ, ਉਹ ਅਸੀਂ ਆਪ ਕਰਤਾ ਹੈ।
ਸਾਰੇ ਵਿਧਾਇਕ ਇਹੀ ਕਹਿੰਦੇ ਨੇ ਕਿ ਇਲੀਗਲ ਹੈ, ਕਹਿੰਦੇ ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ। ਵਾਰ-ਵਾਰ ਇਹੀ ਗੱਲ ਜਿਹੜੀ ਵਿਧਾਇਕਾਂ ਵੱਲੋਂ ਕਹੀ ਜਾ ਰਹੀ ਹੈ।
ਜਦੋਂ ਇੱਕ ਐਪੈਕਸ ਬੋਰਡ ਹੈ ਜਿਹੜਾ ਪੂਰੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ, ਪੂਰੇ ਇੰਡੀਆ ਦਾ, ਉਹਨੇ ਕਹਿ ਤਾ ਕਿ ਜਿਹੜਾ ਇਹ ਪਾਣੀ ਦਰਿਆ ਬੁੱਢੇ ਦਰਿਆ ਵਿੱਚ ਸੁੱਟ ਰਿਹਾ ਉਹ ਇਲੀਗਲ ਹੈ, ਤੇ ਐਮਐਲਏ ਨੂੰ ਜੇ ਇਹ ਨਹੀਂ ਪਤਾ ਕਿ ਸਾਡੇ ਕਾਨੂੰਨ ਕੀ ਕਹਿੰਦੇ ਨੇ, ਤੇ ਉਹਨਾਂ ਨੂੰ ਤਾਂ ਆਪ ਰਿਜ਼ਾਈਨ ਕਰ ਦੇਣਾ ਚਾਹੀਦਾ ਕਿ ਕਿਉਂਕਿ ਜਿਹੜੇ ਕਾਨੂੰਨ ਬਣਾ ਲੈਣ, ਉਹਨਾਂ ਨੂੰ ਕਾਨੂੰਨ ਦੀ ਜ਼ਿੰਮੇਵਾਰੀ ਜਾਣਕਾਰੀ ਨਹੀਂ ਹੈ, ਤੇ ਉਹਨਾਂ ਨੂੰ ਇੱਦਾਂ ਦੀ ਚੀਜ਼ਾਂ ਕਹਿਣੀਆਂ ਚੰਗੀਆਂ ਨਹੀਂ ਲੱਗਦੀਆਂ।
ਇੱਕ ਪੁਰਾਣਾ ਵੀ ਮਸਲਾ ਜਿਹੜਾ ਸਾਹਮਣੇ ਆਇਆ ਸੀ, ਜਦੋਂ ਕਿ ਸੀ ਕਿ ਐਸਟੀਪੀ ਦੇ ਵਿੱਚੋਂ ਜਿਹੜਾ ਸੀਟੀਪੀ ਵਿੱਚੋਂ ਐਸਟੀਪੀ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਸੀ ਬਿਨਾਂ ਟ੍ਰੀਟ ਕੀਤੇ ਹੋਏ, ਉਹਨੂੰ ਲੈ ਕੇ ਵੀ ਹਜੇ ਤੱਕ ਕੋਈ ਕਾਰਵਾਈ?
ਜੀ ਜੀ ਦੇਖੋ, ਤੁਹਾਨੂੰ ਅਸੀਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਕਿ ਸਾਡਾ ਸਭ ਤੋਂ ਜਿਹੜਾ ਨਿਕੰਮਾ ਬੋਰਡ ਹੈਗਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਜਿਹੜਾ ਕਿ ਭਗਵੰਤ ਮਾਨ ਜੀ ਨੇ ਆਪ ਪਾਰਲੀਮੈਂਟ ਦੇ ਵਿੱਚ ਬਤੌਰ ਐਮਪੀ ਵੀ ਕਹਿ ਚੁੱਕੇ ਨੇ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਨਹੀਂ, ਪ੍ਰਦੂਸ਼ਣ ਕਰੋ ਬੋਰਡ ਹੈ। ਇਹੀ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਜਿਹੜੀਆਂ ਹਰਕਤਾਂ ਦੇ ਕਰਕੇ ਅੱਜ ਤੱਕ ਸਾਡੇ ਪੰਜਾਬ ਨੂੰ ਪੋਲਿਊਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ। ਚਾਹੇ ਅੰਮ੍ਰਿਤਸਰ ਦੇ ਵਿੱਚ ਪਬਲਿਕ ਐਕਸ਼ਨ ਕਮੇਟੀ ਨੇ ਕਾਰਵਾਈ ਕਰਵਾਈ, ਜੀਰੇ ਦੇ ਵਿੱਚ ਚੱਲ ਰਹੀ ਹੈ, ਤੇ ਹੁਣ ਜਿਹੜਾ ਕਾਲੇ ਪਾਣੀ ਦਾ ਮੋਰਚਾ ਤਾਂ ਹੀ ਲੱਗ ਰਿਹਾ ਕਿਉਂਕਿ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਹੈ ਕਿ ਉਹ ਸਹੀ ਤਰ੍ਹਾਂ ਕੰਮ ਨਹੀਂ ਕਰ ਰਿਹਾ। ਤੇ ਜਿਹੜੀ ਗੱਲ ਰਹੀ ਕਿ ਸੀਟੀਪੀ ਦੇ ਵਿੱਚੋਂ ਇਹਨਾਂ ਨੇ ਗਲਤ ਤਰੀਕੇ ਨਾਲ ਜਿਹੜੇ ਆ ਡਾਈਂਗ ਇੰਡਸਟਰੀ ਵਾਲਿਆਂ ਨੇ ਡਾਇਰੈਕਟਲੀ ਐਸਟੀਪੀ ਦੇ ਵਿੱਚ ਕਨੈਕਸ਼ਨ ਕਰਕੇ ਪਾਣੀ ਪਾਇਆ ਸੀ, ਗੰਦਾ ਪਾਣੀ ਪਾਇਆ ਸੀ, ਉਹ ਫੜਿਆ ਗਿਆ। ਈਵਨ ਕਿ ਜਿਹੜੀ ਨਗਰ ਨਿਗਮ ਦੀ ਚਿੱਠੀ ਲਿਖਣ ਦੇ ਬਾਵਜੂਦ ਵੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਕੋਈ ਪਰਚਾ ਦਰਜ ਨਹੀਂ ਕੀਤਾ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਕੁਝ ਅਧਿਕਾਰੀ ਜਿਹੜੇ ਹੈ ਇਹਨਾਂ ਨਾਲ ਮਿਲੇ ਹੋਏ ਡਾਈਂਗ ਇੰਡਸਟਰੀ ਵਾਲਿਆਂ ਨਾਲ, ਤੇ ਜਿਹਦੇ ਕਰਕੇ ਕਿ ਸਾਨੂੰ ਆਪਣੀ ਹੈਲਥ ਇਸ਼ੂਜ਼ ਤੇ ਹੋਰ ਜਿਹੜੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਅੱਧਾ ਪੰਜਾਬ ਜਿਹੜਾ ਦੱਖਣੀ ਪੰਜਾਬ ਹੈਗਾ ਤੇ ਰਾਜਸਥਾਨ ਹੈ ਜਿਹੜਾ ਕੈਂਸਰ ਦੀ ਮਾਰ ਦੇ ਵਿੱਚ ਆ ਰਿਹਾ।
ਹੁਣ ਕੀ ਤੁਹਾਡਾ ਐਕਸ਼ਨ ਪਲਾਨ? ਅੱਜ ਜਥੇਬੰਦੀਆਂ ਮਿਲ ਕੇ ਆਈਆਂ ਨੇ, ਹੁਣ ਅੱਗੇ ਦੀ ਕੀ ਤਿਆਰੀ ਹੈ?
ਦੇਖੋ ਜੀ, ਅੱਗੇ ਦੀ ਸਾਡੀ ਤਿਆਰੀ ਤਾਂ ਕਾਲੇ ਪਾਣੀ ਨੂੰ ਬੰਨ੍ਹ ਲਾਉਣ ਦੀ ਹੈਗੀ ਹੀ ਹੈ। ਅਸੀਂ ਤਾਂ ਹੁਣ ਪੰਜਾਬ ਸਰਕਾਰ ਦੀ ਵੇਟ ਕਰ ਰਹੇ ਹਾਂ ਕਿ ਉਹ ਇਹਨਾਂ ਸਬੂਤਾਂ ਦੇ ਨਾਲ, ਸੈਂਟਰਲ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਡਾਇਰੈਕਸ਼ਨਾਂ ਦੇ ਨਾਲ ਕੀ ਉਹ ਹੁਣ ਖੁਦ ਕਾਰਵਾਈ ਕਰਦਾ ਹੈ ਜਾਂ ਆਮ ਲੋਕਾਂ ਨੂੰ ਅੱਗੇ ਆ ਕੇ ਆਪ ਬੰਨ ਲਾਉਣਾ ਪਏਗਾ।
ਕੀ ਲੱਗਦਾ ਵਿਧਾਇਕ ਸਾਹਿਬ ਨੇ ਤੁਹਾਡੇ ਤੋਂ ਪਹਿਲਾਂ ਹੀ ਜਿਹੜਾ ਨੀਂਹ ਪੱਥਰ ਤੋੜਤਾ, ਕਿਹਾ ਕਿ ਅਫਸਰਸ਼ਾਹੀ ਕੰਮ ਨਹੀਂ ਕਰ ਰਹੀ?
ਕਿਹਾ ਜਾ ਰਿਹਾ ਕਿ
ਦੇਖੋ ਜੀ, ਅਸੀਂ ਤਾਂ ਇਹ ਕਹਿ ਰਹੇ ਹਾਂ ਅਫਸਰਸ਼ਾਹੀ ਦੇ ਜੇ ਪੰਜਾਬ ਸਰਕਾਰ ਦੀ ਗੱਲ ਅਫਸਰਸ਼ਾਹੀ ਨਹੀਂ ਮੰਨ ਰਹੀ, ਇਹੋ ਜਿਹੀ ਪੰਜਾਬ ਸਰਕਾਰ ਨੂੰ ਤਾਂ ਖੁਦ ਹੀ ਕਹਿ ਦੇਣਾ ਚਾਹੀਦਾ ਕਿ ਅਸੀਂ ਆਪਣਾ ਰਿਜ਼ਾਈਨ ਕਰ ਦਿੰਦੇ ਹਾਂ। ਜਾਂ ਤਾਂ ਤੁਸੀਂ ਉਹਨਾਂ ਦੇ ਖਿਲਾਫ ਪਰਚਾ ਦਰਜ ਕਰੋ ਸਰਵਿਸ ਰੂਲਸ ਦੇ ਅੰਦਰ, ਜਾਂ ਤੁਸੀਂ ਇਹ ਕਹਿ ਦਿਓ ਕਿ ਸਾਡੇ ਹੱਥ ਖੜੇ ਆ ਕਿ ਅਸੀਂ ਹੁਣ ਸੀਟ ਛੱਡਦੇ ਹਾਂ। ਇਹ ਕਹਿ ਕੇ ਜੀ ਨੀਂਹ ਪੱਥਰ ਤੋੜ ਕੇ ਗੱਲਾਂ ਨਹੀਂ ਖਤਮ ਹੋਣੀਆਂ, ਜ਼ਿੰਮੇਵਾਰੀਆਂ ਜਿਹੜੀਆਂ ਉਹ ਰਹਿਣੀਆਂ ਹੀ ਰਹਿਣੀਆਂ ਤੇ ਨਿਭਾਉਣੀਆਂ ਪੈਣੀਆਂ ਉਹਨਾਂ ਨੂੰ।
ਠੀਕ।
ਇੱਕ ਬਿਲਕੁਲ ਨਵਾਂ ਮੁੱਦਾ ਲੈ ਕੇ ਆਏ ਆ। ਮੁੱਦਾ ਇਹ ਹੈ ਕਿ ਸੈਂਟਰ ਪ੍ਰਦੂਸ਼ਣ ਬੋਰਡ ਨੇ ਪੰਜਾਬ ਬੋਰਡ ਨੂੰ ਇੱਕ ਚਿੱਠੀ ਲਿਖੀ ਆ 12 ਅਗਸਤ ਨੂੰ ਕਿ ਤੁਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਪਾਣੀ ਡਿੱਗ ਰਿਹਾ ਡਾਈਂਗਾਂ ਦਾ ਜਾਂ ਹੋਰ ਜ਼ਹਿਰ ਪੈ ਰਹੀ ਹੈ, ਬੰਦ ਕਰੋ।
ਅੱਛਾ ਜੀ।
ਅੱਜ 30 ਤਰੀਕ ਹੋ ਗਈ, 26 ਤਰੀਕ ਨੂੰ 15 ਦਿਨ ਪੂਰੇ ਹੋ ਜਾਂਦੇ ਆ। ਅੱਜ 4 ਦਿਨ 5 ਦਿਨ ਉੱਤੋਂ ਨਹੀਂ ਲੰਘੇ, ਪਰ ਉਹ ਪਾਣੀ ਜਿਉਂ ਦਾ ਤਿਉਂ ਡਿੱਗ ਰਿਹਾ, ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਉਹ ਇੱਕ FIR ਦਰਜ ਕਰਾਉਣ ਦੇ ਲਈ ਥਾਣੇ ਗਏ ਆ, ਉਸ ਤੋਂ ਬਾਅਦ ਕਮਿਸ਼ਨਰ ਦੇ ਕੋਲੇ ਆਏ ਆ ਵੀ ਇਹ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਣਾ ਚਾਹੀਦਾ, ਜਿਹੜੇ ਬੰਦੇ ਲਗਾਤਾਰ ਇਹ ਜ਼ਹਿਰਾਂ ਅੱਜ ਵੀ ਸਿੱਟ ਰਹੇ ਆ। ਉਹਨਾਂ ਨੇ ਸੈਂਟਰ ਦਾ ਬੋਰਡ ਤਾਂ ਵੱਡਾ ਨਾ,
ਸੈਂਟਰ ਦਾ ਬੋਰਡ ਵੱਡਾ, ਹਾਂਜੀ, ਉਹ ਕਿਸੇ ਵੀ
ਪੰਜਾਬ ਬੋਰਡ ਨਾਲੋਂ ਵੱਡਾ, ਉਹਨਾਂ ਨੇ ਲਿਖਤੀ ਰੂਪ 'ਚ ਦੇਤਾ ਵੀ ਤੁਸੀਂ ਇਹ ਬੰਦ ਕਰੋ, ਇਹ ਲੋਕਾਂ ਦਾ ਕਤਲੇਆਮ ਹੋ ਰਿਹਾ, ਘਾਣ ਹੋ ਰਿਹਾ ਮਨੁੱਖਤਾ ਦਾ। ਉਹਦੇ ਬਾਵਜੂਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ। ਇੱਥੇ ਕਿਸੇ ਨੂੰ ਊਈਂ ਝੂਠਾ ਮੂਠਾ ਫਸਾਉਣਾ, ਕੋਈ ਬੰਦਾ ਸਰਕਾਰ ਦੀਆਂ ਨੀਤੀਆਂ ਦੇ ਗਲਤ ਨੀਤੀਆਂ ਦੇ ਖਿਲਾਫ ਪ੍ਰਚਾਰ ਕਰਦਾ, ਉਹਨੂੰ ਮਿੰਟ ਲਾਉਂਦਿਆਂ ਫਸਾਉਣ ਲੱਗੇ, ਝੂਠਾ ਮੁਕੱਦਮਾ ਦੇਣ ਲੱਗੇ। ਜਿਹੜੇ ਬੰਦੇ ਪਿਛਲੇ 35-40 ਸਾਲ ਤੋਂ ਕਤਲੇਆਮ ਕਰ ਰਹੇ ਆ ਲਗਾਤਾਰ, ਇਹ ਡਾਈਂਗਾਂ ਹੋ ਗਈਆਂ ਜਾਂ ਸੀਵਰੇਜ ਦਾ ਹੋ ਗਿਆ ਜਾਂ ਡੈਰੀਆਂ ਦਾ ਗੋਹਾ ਮੂਤ ਹੋ ਗਿਆ ਪਸ਼ੂਆਂ ਦਾ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ?
ਇਹ ਸਾਰਾ ਔਰ ਅਸੀਂ ਜਿਹੜਾ ਪਾਣੀ ਕੰਪਲੇਂਟ ਦਿੱਤੀ ਆ, ਜੇ ਸਰਕਾਰ ਜਿਹੜੀ ਆ, ਜੇ ਪੰਜਾਬ ਦਾ ਸਰਕਾਰ ਸੋਚਦੀ ਆ ਕਿ ਪਰਚਾ ਦਰਜ ਜੇ ਨਹੀਂ ਪਰਚਾ ਦਰਜ ਕਰਦੇ ਤਾਂ ਤੁਹਾਨੂੰ ਸਾਰੇ ਨੂੰ ਪਤਾ ਲੱਗ ਜਾਣਾ, ਕਰਾਂਗੇ, ਮੁੜ ਕੇ ਚੜਾਈ
ਸੋ ਅੱਜ ਅਸੀਂ ਇਹ ਮੁੱਦੇ ਨੂੰ ਲੈ ਕੇ ਕਮਿਸ਼ਨਰ ਨੂੰ ਮਿਲੇ ਆ। ਉਹੀ ਗੱਲ ਇੱਥੇ ਇਹ ਸਾਰੀਆਂ ਖਾਨਾ ਪੂਰਤੀਆਂ ਹੁੰਦੀਆਂ ਨੇ। ਇਹ ਤਾਂ ਉੱਪਰੋਂ ਹੁਕਮ ਆਉਣੇ ਆ, ਉੱਪਰੋਂ ਮੁੱਖ ਮੰਤਰੀ ਵੱਲੋਂ ਹੁਕਮ ਆ ਗਿਆ ਵੀ ਆ ਇਹਦੇ ਪਰਚਾ ਦੇ ਦੇ ਦੇਣਗੇ, ਇਹਨੂੰ ਛੱਡ ਦੋ, ਇਹਨੂੰ ਛੱਡ ਦੇਣਗੇ।
ਇਹ ਤਾਂ ਸਾਰਿਆਂ ਦਾ ਹੀ ਪਾਣੀ ਹੈ। ਜਿਹੜਾ ਬੱਤੀ ਵਾਲਾ ਦਾ ਅੱਗੇ ਹੈ, ਉਹ ਧਰਤੀ 'ਚ ਛੱਡੀ, ਸੀਵਰ ਨਹੀਂ ਛੱਡਿਆ, ਛੋਟਾ ਦਰਿਆ 'ਚ ਛੱਡਿਆ, ਗਰਾਊਂਡ ਵਾਟਰ ਨਹੀਂ ਛੱਡਿਆ।
ਅਸੀਂ ਤਾਂ ਸਿੱਧੇ ਰੂਪ 'ਚ ਕਹਿ ਰਹੇ ਹਾਂ ਵੀ ਪੰਜਾਬ ਦਾ ਮੁੱਖ ਮੰਤਰੀ ਕਿਉਂ ਚੁੱਪ ਆ ਇਸ ਮੁੱਦੇ ਦੇ ਉੱਤੇ? ਅੱਜ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ, ਉਹਨਾਂ ਖੇਡਾਂ 'ਚ ਖੇਡਣ ਵਾਲੇ ਖਿਡਾਰੀ ਬਚਣਗੇ?
ਇੱਕ ਹੋਰ ਬੜੀ ਵੱਡੀ ਗੱਲ ਹੈ, ਜਿਹੜੇ ਸਾਡੇ ਡਿਪਾਰਟਮੈਂਟ ਦੇ
ਜਿੰਨਾ ਪਿੰਡਾਂ ਦੇ ਵਿੱਚ ਆਪ ਮੁੱਖ ਮੰਤਰੀ ਗਿਆ ਹੋਵੇ, ਤੇਜਾ ਰੇਹਲਾ ਧਰਾਂਗ ਵਾਲੇ ਪਿੰਡਾਂ ਜਿੱਥੇ 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਉੱਥੋਂ ਨੌਜਵਾਨ ਉੱਠ ਕੇ ਖੇਡਣ ਆਉਣਗੇ?
ਉਹਨਾਂ ਨੇ ਸਾਡਾ ਲੁਧਿਆਣੇ ਤੋਂ ਲੋਕ ਹੈ,
ਤੂੰ ਕਿਹਦੇ ਨਾਲ ਖੜਾ ਹੈ? ਕਿੰਨਾ ਕਿਹੜੀ ਜਵਾਨੀ ਨੂੰ ਗਰਾਊਂਡਾਂ 'ਚ ਲੈ ਕੇ ਆਏਗਾ? ਉਹ ਜਵਾਨੀ ਤਾਂ ਮਰ ਰਹੀ ਆ। ਤਾਂ ਅਸੀਂ ਹੈਰਾਨ ਇਸ ਗੱਲ ਤੋਂ ਆ, ਐਡੇ ਵੱਡੇ ਪੱਧਰ ਤੇ ਰੌਲਾ ਪੈ ਗਿਆ, ਸੈਂਟਰ ਬੋਰਡ ਨੇ ਵੀ ਨੋਟਿਸ ਲੈ ਲਿਆ, NGT ਨੇ ਵੀ ਨੋਟਿਸ ਲੈ ਲਿਆ, ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਹੈ। ਲੋਕ ਵੀ ਹਜ਼ਾਰਾਂ ਇਕੱਠੇ ਹੋ ਗਏ 24 ਨੂੰ ਇੱਥੇ। ਮਾੜੀ ਮਾੜੀ ਗੱਲ ਦੇ ਉੱਤੇ ਪ੍ਰਤੀਕਿਰਿਆ ਦੇਣੀ, ਮਾੜੀ ਮਾੜੀ ਗੱਲ ਤੇ ਬੋਲਣ ਵਾਲਾ ਬੰਦਾ ਅੱਜ ਐਡਾ ਵੱਡਾ ਮੁੱਦਾ ਜਿਹੜਾ ਖੁਦ ਚੱਕਦਾ ਰਿਹਾ ਕਿ ਦੇਖੋ ਧਰਤੀ ਹੇਠਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਦਰਿਆਵਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਅੱਜ ਚੁੱਪ ਕਿਉਂ? ਕੀ ਮਜਬੂਰੀ ਹੈ ਕਿ ਸੈਂਟਰ ਨੇ ਬਾਂਹ ਮਰੋੜੀ ਹੈ ਕਿ ਇਹਦੇ ਨਾਲ ਚੜਾਵਾ ਚੜਿਆ ਮੋਟਾ, ਜਿਹੜਾ ਕਹਿੰਦਾ ਸੀ ਮੈਂ 1 ਰੁਪਈਆ ਨਹੀਂ ਖਾਂਦਾ, ਨਾ ਮੈਂ ਖਾਣ ਦੇਵਾਂ, ਜੇ ਮੈਂ ਖਾਣ ਦੇਵਾਂ ਤਾਂ ਮੈਂ ਜ਼ਹਿਰ ਦੇ ਬਰਾਬਰ ਖਾਊਂਗਾ। ਹੁਣ ਜਿਹੜੀ ਜ਼ਹਿਰ ਲੋਕਾਂ ਨੂੰ ਦੇ ਕੇ ਪਾਣੀਆਂ 'ਚ ਮਾਰਿਆ ਜਾ ਰਿਹਾ, ਉਹਦਾ ਜਵਾਬ ਕੌਣ ਦੇਊਗਾ?
NGT ਵੱਲੋਂ ਵੀ ਕਿਹਾ ਗਿਆ ਜੀ ਪਾਣੀ ਸਿੰਚਾਈ ਯੋਗ ਵੀ ਨਹੀਂ ਹੈਗਾ।
ਮੈਂ ਕਹਿੰਦਾ ਸਿੰਚਾਈ ਜੋ ਇਹ ਪਾਣੀ ਤਾਂ ਖੜਨ ਯੋਗ ਨਹੀਂ ਹੈਗਾ ਨੇੜੇ। ਜਿਹੜਾ ਬੰਦਾ ਕਹਿੰਦਾ ਵੀ ਇਹ ਪਾਣੀ ਸਹੀ ਹੈ, ਅਸੀਂ ਵਾਰ-ਵਾਰ ਕਹਿੰਦੇ ਹਾਂ, ਉਹ ਬੰਦਾ ਕਿਉਂ ਨਹੀਂ ਘੁੱਟ ਪੀਂਦਾ ਆ ਕੇ? ਕਿਉਂ ਬਲਬੀਰ ਸਿੰਘ ਸੀਚੇਵਾਲ, ਅਸੀਂ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਇਹ ਗੱਲ ਨਹੀਂ। ਉਹਨਾਂ ਨੇ ਹਵਾ, ਧਰਤੀ, ਪਾਣੀ ਬਚਾਉਣ ਦੀ ਗੱਲ ਕੀਤੀ, ਅੱਜ ਰਾਜ ਸਭਾ ਦੀ ਕੁਰਸੀ ਤੇ ਬੈਠੇ ਆ। ਅੱਜ ਦੇਖਿਆ ਬੁੱਢਾ ਦਰਿਆ ਦਿਖ ਨਹੀਂ ਰਿਹਾ ਜੀ। ਅੱਜ ਹਜ਼ਾਰਾਂ ਲੋਕ ਰਲਾ ਰਹੇ ਨੇ, ਹਜ਼ਾਰਾਂ ਬੰਦੇ ਇੱਥੇ ਮਰ ਰਹੇ ਨੇ, ਜਵਾਕਾਂ ਦੀਆਂ ਕਿਡਨੀਆਂ ਗੁਰਦੇ ਫੇਲ ਹੋ ਰਹੇ ਨੇ। ਆ ਸੀਚੇਵਾਲ ਸਾਹਿਬ ਕਿਉਂ ਚੁੱਪ ਹੈ ਜੀ?
ਕਿਹੜੀ ਮਜਬੂਰੀ ਹੈ? ਕਿੱਡੀ ਗੱਲ ਆ, ਕੁਰਸੀ ਮਾਰੇ ਪਰੇ ਚਲਾ ਕੇ ਵੀ ਚੱਕਰ ਅਸਵਾਰੀ ਕੁਰਸੀ ਪਰੇ, ਮੈਨੂੰ ਲੋੜ ਨਹੀਂ, ਮੈਂ ਆਪਣੇ ਲੋਕਾਂ ਨਾਲ ਖੜੂੰਗਾ।
ਲੁਧਿਆਣੇ ਦੇ ਵਿਧਾਇਕ ਸਾਰੇ ਕਹਿੰਦੇ ਕਿ ਬੰਨ ਲਗਾਉਣਾ ਗਲਤ ਹੈ, ਕਹਿੰਦੇ ਲੁਧਿਆਣੇ ਦੇ ਲੋਕ ਜਿਹੜੇ ਡੁੱਬ ਜਾਣਗੇ, ਵਿਧਾਇਕ ਕਹਿੰਦੇ ਨੇ।
ਉਹ ਤਾਂ ਦੱਸੋ ਨਾ, ਹੱਲ ਦੱਸੋ ਕੀ ਹੈ?
ਵਿਧਾਇਕ
2 ਕਰੋੜ ਬੰਦਾ ਮਰ ਰਿਹਾ, 2 ਕਰੋੜ ਬੰਦਾ ਇੱਥੋਂ ਲੈ ਕੇ ਸਾਰਾ ਦੱਖਣੀ ਮਾਲਵਾ ਦੇ ਗਾਹਾਂ ਰਾਜਸਥਾਨ ਦੇ ਲੋਕ।
ਕਿਸੇ ਨੇ ਪਹੁੰਚ ਕੀਤੀ ਆ ਕਮੇਟੀ ਤੱਕ?
ਇੱਕ
ਸਰ, ਕਿਸੇ ਨੇ ਕਮੇਟੀ ਤੱਕ ਪਹੁੰਚ ਕੀਤੀ ਕਿਸੇ ਨੇ?
ਮੈਂ ਅਸੀਂ ਨਹੀਂ, ਅਸੀਂ ਤੁਹਾਨੂੰ ਉਹੀ ਜਵਾਬ ਦਿੰਨੇ। ਇੱਕ ਗੱਲ ਦੱਸਿਓ ਜੇ ਮਾੜੀ ਜੀ ਛੋਟੀ ਜੀ ਤੁਹਾਡੀ ਗੱਲ ਦਾ ਜਵਾਬ ਚੋਂ ਜਵਾਬ ਹੈ ਕਿ ਇਹ ਆਂਦੇ ਅਸੀਂ ਗਲਤ ਕਰ ਰਹੇ ਹਾਂ। ਪਹਿਲੀ ਗੱਲ, ਅਸੀਂ ਦੱਸਿਆ ਕਿ ਅਸੀਂ ਕਿਵੇਂ ਕਰ ਰਹੇ ਹਾਂ? ਅਸੀਂ ਦੱਸਿਆ ਅਸੀਂ ਕਿਵੇਂ ਕਰ ਰਹੇ ਹਾਂ? ਅਸੀਂ ਕਿਹਾ ਵੀ ਅਸੀਂ ਇਹ ਪਾਣੀ ਬੰਦ ਕਰਨਾ ਹੈ ਤੇ ਕਰਾਂਗੇ। ਹੁਣ ਇਸ ਚੀਜ਼ ਦੀ ਤਾਕੀਦ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਰਤੀ ਹੈ ਕਿ ਇਹ ਗਲਤ ਹੋ ਰਿਹਾ ਹੈ। ਹੁਣ ਇਸ ਗੈਰ ਕਾਨੂੰਨੀ ਚੀਜ਼ ਨੂੰ ਕੀ ਇੱਥੋਂ ਦੇ ਐਮਐਲਏ ਸਹਿਮਤ ਨੇ ਕਿ ਇਹ ਗੈਰ ਕਾਨੂੰਨੀ ਚੀਜ਼ ਹੋਣੀ ਚਾਹੀਦੀ ਹੈ? ਉਹ ਤਾਂ ਬੜੀ ਇੱਕ ਅਹੁਦੇ ਤੇ ਬੈਠੇ ਨੇ, ਮੈਂਬਰ ਲੈਜਿਸਲੇਟਿਵ ਅਸੈਂਬਲੀ ਨੇ, ਕੀ ਉਹ ਦੱਸਣਗੇ ਕਿ ਇਹ ਗੈਰ ਕਾਨੂੰਨੀ ਚੀਜ਼ ਨੂੰ ਉਹ ਮੰਨਦੇ ਨੇ, ਇਹਦੇ ਨਾਲ ਸਹਿਮਤ ਨੇ? ਤੇ ਜੇ ਸਹਿਮਤ ਨਹੀਂ ਗੇ ਤਾਂ ਆਪਦਾ ਨੀਂਹ ਪੱਥਰ ਤਾਂ ਤੋੜਤਾ ਇੱਕ ਐਮਐਲਏ ਨੇ, ਤੇ ਹੁਣ ਆ ਕੇ ਇਸ ਇਨਲੀਗਲ ਚੀਜ਼ ਨੂੰ ਰੋਕਿਆ ਜਾਵੇ। ਔਰ ਇਹਨਾਂ ਆਪਾਂ ਕਮਿਸ਼ਨਰ ਸਾਹਿਬ ਤੇ ਇਹਨਾਂ ਦੇ ਜਿੰਨੇ ਲਾਅ ਐਂਡ ਆਰਡਰ ਵਾਲੇ ਏਜੰਸੀਜ਼ ਨੇ, ਮੈਨੂੰ ਇੱਕ ਗੱਲ ਦੱਸਿਓ ਜੇ, ਜਿਹੜੀ ਚੀਜ਼ ਇਹ ਕਹਿ ਦਿੱਤੀ ਗਈ ਕਿ ਗਲਤ ਆ, ਡੇਟ ਤੋਂ ਬਾਅਦ 12 ਤਰੀਕ ਦਾ ਆਰਡਰ ਹੈ, 2 ਹਫ਼ਤੇ ਦਾ ਟਾਈਮ ਹੈ, 26 ਤਰੀਕ ਨੂੰ ਟਾਈਮ, ਯਾਰ ਇੱਕ ਸੈਕਿੰਡ ਬੋਲ ਲੈਣ ਦਿਓ ਕਾਂ। 2 ਹਫ਼ਤੇ ਦਾ ਟਾਈਮ ਖਤਮ ਹੋ ਗਿਆ। 2 ਹਫ਼ਤੇ ਦੇ ਟਾਈਮ ਤੋਂ ਬਾਅਦ ਕਿਸੇ ਨੇ ਕੀਤਾ ਕੁਛ? ਕਿਸੇ ਨੇ ਕੀਤਾ? ਜੇ ਕਾਰਵਾਈ ਨਹੀਂ ਕੀਤੀ ਤੇ ਲੋਕ ਕਰਨਗੇ ਤਾਂ ਫਿਰ ਕੀ ਕਰੀਏ? ਕਰੀਏ ਨਾ। ਗੈਰ ਕਾਨੂੰਨੀ ਚੀਜ਼ ਤੁਹਾਡੇ ਸਾਹਮਣੇ ਹੋ ਰਹੀ ਹੈ, ਉੱਥੇ ਚਿੱਟਾ ਵੇਖ ਰਿਹਾ ਹੋਵੇ, ਤੁਸੀਂ ਕਹੋਗੇ ਉਹ 'ਚ ਯਾਦ ਕਰੂੰਗੇ ਰਿਪੋਰਟ ਕਿਹਨੇ ਕੀਤੀ ਹੈ, ਆਪੇ ਹੀ ਰੋਕੂਗੇ ਨਾ। ਇੱਥੇ ਤਾਂ ਆਰਡਰ ਵੀ ਹੋ ਗਿਆ ਨੈਸ਼ਨਲ ਪੋਲਿਊਸ਼ਨ ਬੋਰਡ ਦਾ, ਉਹ ਕਨਸਟੀਟਿਊਸ਼ਨਲ ਅਥਾਰਟੀ ਹੈ, ਫਿਰ ਨਹੀਂ ਬੋਲ ਰਿਹਾ ਕੋਈ। ਜਿਵੇਂ ਲੱਖੇ ਨੇ ਕਿਹਾ, ਮੁੱਖ ਮੰਤਰੀ ਸਾਹਿਬ ਹਰ ਗੱਲ ਤੇ ਛੋਟੀ ਛੋਟੀ ਤੇ ਰਿਐਕਟ ਕਰਦੇ ਆ। ਇੱਕ ਕਨਸਟੀਟਿਊਂਸੀ 'ਚ ਇਲੈਕਸ਼ਨ ਲੜਨਾ, ਉੱਤੇ ਬੜਾ ਕੁਝ ਹੋ ਰਿਹਾ ਹੈ। ਬਾਕੀ ਪ੍ਰਧਾਨ ਪਾਰਟੀਆਂ ਦੇ ਰੋਜ਼ ਬਿਆਨ ਦਿੰਦੇ ਨੇ ਐਡੇ ਐਡੇ, ਹੁਣ ਮੂੰਹ 'ਚ ਘੁੱਗਣੀਆਂ ਪੈ ਗਈਆਂ। ਉਹ ਪਾਰਲੀਮੈਂਟ 'ਚ ਕਹਿੰਦੇ ਹੋ ਤੁਸੀਂ ਗਲਤ ਹੋ ਰਹੀ ਚੀਜ਼ ਆ, ਹੁਣ ਇੱਥੇ ਵੀ ਬੋਲੋ ਆ ਕੇ, ਆ ਵਿਖਾਓ, ਰਿਪੋਰਟ ਕਰਾਓ ਇਹਨਾਂ ਤੇ।
ਤੁਸੀਂ ਇੱਕ ਸਵਾਲ ਪੁੱਛਿਆ, ਤੁਸੀਂ ਐਮਐਲਏ ਵੱਲੋਂ ਸਵਾਲ ਪੁੱਛਿਆ ਕਿ ਉਹ ਕਹਿੰਦੇ ਲੁਧਿਆਣਾ ਡੁੱਬ ਜੂਗਾ, ਹੁਣ ਲੁਧਿਆਣਾ ਬਚਿਆ ਵਾ?
ਰਾਜਸਥਾਨ ਤੋਂ ਲੋਕ ਪਹੁੰਚ ਗਏ, ਲੱਗਦਾ ਕਿ ਵਿਧਾਇਕ ਪਹੁੰਚਣੇ?
ਬਲੀਪੁਰ, ਗੌਂਸਪੁਰਾ, ਵਾਰਨਹਾੜਾ, ਲੋਕ ਤਾਂ ਸਾਰਾ ਸਾਰਾ ਪਿੰਡ ਕਾਲਾ ਪੀਲੀਏ ਨਾਲ ਮਰ ਰਿਹਾ, ਹੁਣ ਬਚ ਰਹੇ ਲੋਕ? ਤੁਸੀਂ ਇਹ ਗੱਲ ਦਾ ਉਹਨਾਂ ਨੂੰ ਸਵਾਲ ਦਾ ਜਵਾਬ ਪੁੱਛਣਾ ਸੀਗਾ ਐਮਐਲਏ ਕੋਲੇ ਵੀ ਐਮਐਲਏ ਸਾਹਿਬ ਇਹ ਦੱਸੋ, ਇਹ ਜ਼ਹਿਰਾਂ ਪੀ ਕੇ ਲੋਕ ਮਰ ਰਹੇ ਨੇ, ਹੁਣ ਲੋਕ ਸੌਖੇ ਆ, ਹੁਣ ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਆ? ਇਹ ਸਵਾਲ ਆ ਜਿਹੜਾ ਇਹ ਉਹਨਾਂ ਨੂੰ ਕਰਨਾ ਚਾਹੀਦਾ ਸਾਨੂੰ।
650 ਕਰੋੜ ਦਾ ਜੇ ਕਦੇ ਘਟਾਲਾ ਹੋਇਆ, ਕਿਸੇ ਨੇ ਖਾਧਿਆ, ਫੜ ਕੇ ਟੰਗ ਦਿਓ। ਕੌਣ ਕਹਿੰਦਾ? ਕੋਈ ਵੀ ਨਹੀਂ ਕਹਿੰਦਾ। ਇਹਦਾ ਮੁੱਦੇ ਨੂੰ ਹੋਰ ਪਾਸੇ ਲਿਜਾਣ ਨੂੰ ਫਿਰਦੇ ਆ। ਅਸੀਂ ਕਹਿੰਦੇ ਜ਼ਹਿਰਾਂ ਬੰਦ ਕਰੋ, ਆਹ ਡਾਈਂਗ ਫੈਕਟਰੀਆਂ ਜ਼ਹਿਰ ਪਾ ਰਹੀਆਂ, ਕੈਮੀਕਲ ਪਾ ਰਹੀਆਂ, ਇਹ ਬੰਦ ਕਰੋ। ਜੋ ਸੀਵਰੇਜ ਦਾ 35 ਲੱਖ 30 ਲੱਖ ਦੀ ਆਬਾਦੀ ਦਾ ਟੱਟੀ ਮੂਤ ਪੈਂਦਾ, ਉਹ ਬੰਦ ਕਰੋ। ਡੈਰੀਆਂ ਦਾ ਗੋਹਾ ਮੂਤ ਪੈਂਦਾ, ਉਹ ਬੰਦ ਕਰੋ। ਇਹ ਕਹਿੰਦਾ ਮੈਂ ਕਹਿੰਦਾ 650 ਕਰੋੜ ਖਾਧਾ, 1000 ਕਰੋੜ ਖਾਧਾ, ਫੜ ਕੇ ਬੰਦ ਦਿਓ।
ਕਰੋ ਇਨਕੁਆਰੀ ਕਰੋ।
ਤੁਹਾਡੀ ਸਰਕਾਰਾਂ ਰੋਕਿਆ ਕਿਸੇ ਨੇ ਬਾਂਹ ਫੜੀ? ਅਸੀਂ ਕਹਿੰਦੇ ਆ ਮੁੱਦੇ ਨੂੰ ਹੋਰ ਪਾਸੇ ਲਈ ਜਾਂਦੇ ਆ।
ਰਾਜਸਥਾਨ ਤੋਂ ਲੋਕ ਪਹੁੰਚ ਗਏ, ਲੱਗਦਾ ਨਹੀਂ ਸੀ ਕਿ ਵਿਧਾਇਕਾਂ ਨੂੰ ਪਹੁੰਚਣਾ ਚਾਹੀਦਾ ਸੀਗਾ ਸਮੇਂ ਦੀ ਜਿਹੜੇ ਪ੍ਰਸ਼ਾਸਨ ਤੋਂ?
ਰਾਜਸਥਾਨ ਦੇ ਲੋਕ ਆਏ ਨੇ ਉੱਤੇ। ਸਭ ਤੋਂ ਜ਼ਿਆਦਾ ਤੁਸੀਂ ਹੈਰਾਨੀਜਨਕ ਗੱਲ ਦੇਖੋ, ਮੈਂ ਬਾਈ ਮਤੋਈ ਸਾਰੇ ਇਕੱਠੇ ਸੀਗੇ, ਸਾਡੇ ਨਾਲ ਮੈਗਾਸਸ ਅਵਾਰਡ ਮਿਲਿਆ ਉਹਨਾਂ ਨੂੰ। ਕੀ ਨਾਮ ਬਾਈ ਉਹਨਾਂ ਦਾ?
ਰਾਜਿੰਦਰ ਜੀ, ਰਾਜਿੰਦਰ।
ਰਜਿੰਦਰ ਜੀ, ਰਾਜਸਥਾਨ ਤੋਂ ਨੇ। ਉਹ ਕਹਿੰਦੇ ਰਾਜਸਥਾਨ ਦੇ ਲੋਕ ਪੰਜਾਬ ਦਾ ਪਾਣੀ ਅਸੀਂ ਨਹੀਂ ਪੀਂਦੇ, ਤੁਹਾਡਾ ਪਾਣੀ ਦਾ ਕੈਂਸਰ ਕਰ ਰਿਹਾ ਸਾਨੂੰ। ਉਹ ਪਾਣੀ ਵੀ ਪੀਣੋਂ ਹਟ ਗਏ ਲੋਕ। ਤੇ ਉਲਟਾ ਇਹ ਇੱਕ ਨਵੀਂ ਮਾਲਵਾ ਨਹਿਰ ਕੱਢਣ ਨੂੰ ਫਿਰਦੇ, ਉਹ ਜਮਾਂ ਹੀ ਮਾਰਨ ਨੂੰ ਫਿਰਦੇ ਆ ਲੋਕਾਂ ਨੂੰ। ਉਹ ਸਾਰੀ ਜ਼ਹਿਰ ਹੀ ਉਹਦੇ ਜਾਣੀ ਆ ਉਰਲੇ ਪਾਸੇ ਪੱਤਣ ਦੇ ਨਾਲ ਨਾਲ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਮੈਂ ਐਮਐਲਏ ਨੂੰ ਇੱਕ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਜਨਾਬ ਤੁਸੀਂ ਇੱਕ ਵਾਰੀ ਬੁੱਢੇ ਦਰਿਆ ਕੋਲੇ ਆ ਕੇ ਖੜ੍ਹ ਤਾਂ ਜਾਓ, ਮਾੜੇ ਮੋਟੇ ਦਰਸ਼ਨ ਤਾਂ ਦੇ ਜਾਓ ਬੁੱਢੇ ਦਰਿਆ ਨੂੰ ਆ ਕੇ।
ਲੱਗਦਾ ਪੰਜ ਦਰਿਆਵਾਂ ਦੀ ਧਰਤੀ
ਤੁਸੀਂ ਉੱਥੇ ਆਉਂਦੇ ਰਹੇ ਹੋ, ਮੁੱਖ ਮੰਤਰੀ ਆਉਂਦਾ ਰਿਹਾ ਕਿਸੇ ਸਮੇਂ ਸਾਡੇ ਨਾਲ ਖੜਦਾ ਰਿਹਾ ਕੇ, ਅੱਜ ਕੀ ਹੋ ਗਿਆ? ਇਹ ਤਾਰ ਲੈਣਗੇ ਥੱਲੇ ਆ, ਰਹਿ ਗਏ 2 ਸਾਲ ਲੋਕ, ਕਿੰਨਾ ਚਿਰ ਉੱਡੋਗੇ ਹਵਾ 'ਚ?
ਇੱਕ ਜਿਹੜੀ ਸਭ ਤੋਂ ਜ਼ਰੂਰੀ ਗੱਲ ਲਈ ਅਸੀਂ ਇਕੱਠੇ ਹੋਏ ਆ ਨਾ ਅੱਜ, ਗੱਲ ਇੰਨੀ ਕੁ ਹੈ ਕਿ ਅਸੀਂ ਕੁਝ ਵੀ ਗੈਰ ਕਾਨੂੰਨੀ ਨਹੀਂ ਕਰ ਰਹੇ, ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ। ਗੈਰ ਕਾਨੂੰਨੀ ਕੰਮ ਹੋ ਰਿਹਾ ਆਲਰੇਡੀ, ਜਿਹਦੀ ਕਿ ਆਲਰੇਡੀ ਇੱਕ ਲੈਟਰ, ਇੱਕ ਆਰਡਰ ਇਸ਼ੂ ਹੋ ਚੁੱਕਿਆ ਹੈ। ਅਸੀਂ ਉਸ ਗੈਰ ਕਾਨੂੰਨੀ ਚੀਜ਼ ਨੂੰ ਜੋ ਹੈਪਨ ਹੋ ਰਹੀ ਹੈ ਉਹਨੂੰ ਰੋਕਣ ਦੀ ਗੱਲ ਕਰ ਰਹੇ ਹਾਂ ਔਰ ਅਸੀਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਕਰ ਲੋ, ਕਰ ਲੋ, ਕਰ ਲੋ। ਜੇ 15 ਸਤੰਬਰ ਤੱਕ ਇਹ ਨਹੀਂ ਕਰਨਗੇ ਤਾਂ ਫਿਰ ਅਸੀਂ ਕਰਾਂਗੇ, ਲੋਕ ਕਰਨਗੇ। ਪਰ ਉਹ ਤੁਸੀਂ ਕਹੋ ਅਸੀਂ ਇਹ ਬੰਨ ਲਾਵਾਂਗੇ, ਪਾਣੀ ਸ਼ਹਿਰ 'ਚ, ਇਹ ਸਿਰਫ ਉਹੀ ਤਰੀਕਾ ਹੈ ਜਿਵੇਂ ਕਿ ਮਸਲੇ ਨੂੰ ਤੁਸੀਂ 650 ਕਰੋੜ ਵਾਲੀ ਕਰਪਸ਼ਨ ਦੀ ਗੱਲ ਕੀਤੀ ਨਾ, ਡਾਈਵਰਟ ਕਰਨ ਦਾ ਤਰੀਕਾ। ਇਹ ਡਾਈਵਰਟ ਕਰਨ ਦੀਆਂ ਸਕੀਮਾਂ ਨੇ, ਮਸਲੇ ਨੂੰ ਹੱਲ ਕਰਨ ਦੇ ਵੱਲ ਕੋਈ ਨਹੀਂ ਵੱਧ ਰਿਹਾ ਗਾ।
ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ ਪੰਜਾਬ ਨੂੰ, ਲੱਗਦਾ ਕਿ ਜਿਹੜੇ ਦਰਿਆ ਨੇ ਦੂਸ਼ਿਤ ਹੋ ਰਹੇ ਨੇ, ਜਿਸ ਤਰ੍ਹਾਂ ਕਿ ਪਾਣੀ ਜਿਹੜਾ ਵਿੱਚ ਡਿੱਗਦਾ ਰਿਹਾ ਕਾਲਾ ਪਾਣੀ।
ਦੁਨੀਆ ਤੋਂ, ਮੱਧ ਏਸ਼ੀਆ ਤੋਂ ਲੋਕ ਇੱਥੇ ਇਸ ਖਿੱਤੇ ਵੱਲ ਭੱਜ ਕੇ ਆਏ ਸੀ ਨਾ ਕਿ ਇੱਥੇ ਵਸੋਂ ਕਰੀਏ, ਪਾਣੀ ਕਮਾਲ ਹੈ। ਆ ਨਾਲ ਦੇ ਸੂਬੇ ਵਾਲੇ ਸਾਡਾ ਪਾਣੀ ਨਹੀਂ ਪੀਂਦੇ ਯਾਰ, ਆਂਦੇ ਇਹ 'ਚ ਕੈਂਸਰ ਹੈ। ਸਾਡੇ ਇੱਥੋਂ ਕੈਂਸਰ ਟ੍ਰੇਨ ਜਾਂਦੀ ਹੈ, ਸਾਡੇ ਸ਼ਰੇਆਮ ਮੌਤ ਜਾ ਰਹੀ ਹੈ ਮੌਤ ਦੀ ਸ਼ਕਲ 'ਚ, ਕੋਈ ਇਹਦੇ ਤੇ ਕਾਰਵਾਈ ਨਹੀਂ, ਅੱਖਾਂ ਬੰਦ ਨੇ। ਹੁਣ ਮੈਂ ਉਹਨਾਂ ਸਾਰੇ, ਇਕੱਲੀ ਸਰਕਾਰ ਹੀ ਨਹੀਂ, ਜਿਹੜਿਆਂ ਦੀਆਂ ਪਹਿਲਾਂ ਸੀ, ਉਦੋਂ ਪਹਿਲਾਂ ਸੀ, ਜਿਹੜੇ ਉਹਨਾਂ ਦੇ ਮੈਂਬਰ ਲੈਜਿਸਲੇਟਿਵ ਨੇ, ਜਿਹੜੇ ਉਹਨਾਂ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਪ੍ਰਧਾਨ ਨੇ ਪਾਰਟੀਆਂ ਦੇ, ਗੋਲੀ ਵੱਜ ਗਈ, ਹੁਣ ਬੋਲਦੇ ਨਹੀਂ।
ਬੋਲੋ ਯਾਰ, ਰਾਜਸਥਾਨ ਤੋਂ ਆ ਕੇ ਲੋਕ ਰੌਲਾ ਪਾਈ ਜਾਂਦੇ, ਅਬੋਹਰ ਤੋਂ ਆ ਕੇ ਪਾਈ ਜਾਂਦੇ, ਹੁਸ਼ਿਆਰਪੁਰ ਤੋਂ ਆ ਗਏ, ਕਪੂਰਥਲੇ ਤੋਂ ਆ ਗਏ। ਤੁਹਾਡੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ? ਹੁਣ ਤੁਹਾਨੂੰ ਵੋਟ ਨਹੀਂ ਚਾਹੀਦੇ, ਨੋਟ ਚਾਹੀਦੇ ਇਸ ਲਈ, ਜਾਂ ਕੋਈ ਹੋਰ ਰੀਜ਼ਨ ਹੈ? ਹੋਰ ਰੀਜ਼ਨ ਹੈ ਤਾਂ ਦੱਸੋ। ਸਾਡੀ ਇਹ ਸਾਰੀ ਡਿਮਾਂਡ ਨੂੰ ਅੱਜ ਅਸੀਂ ਕਿਉਂ ਆਏ ਹਾਂ ਕਾਨੂੰਨੀ ਤੌਰ ਤੇ, ਕਿ ਯਾਰ ਕੋਈ ਤਾਂ ਗਲਤ ਕਰ ਰਹੇ ਆ ਤਾਂ ਦੱਸੋ। ਅਸੀਂ ਤਾਂ ਤੁਹਾਨੂੰ ਕਾਨੂੰਨੀ ਗੱਲ ਕਰਨ ਨੂੰ ਕਹਿ ਰਹੇ ਹਾਂ।
ਹੁਣ ਕੀ ਆਸ਼ਵਾਸਨ ਮਿਲਿਆ?
ਹੁਣ ਉਹ ਆਂਹਦੇ ਅਸੀਂ ਜੀ ਇਹਦਾ ਘੋਖ ਕਰਦੇ ਆਂ, ਕਾਨੂੰਨੀ ਲੈਵਲ ਤੇ ਵੀ ਵੇਖਦੇ ਹਾਂ ਕਿ ਅਸੀਂ ਕੀ ਕਾਰਵਾਈ ਕਰ ਸਕਦੇ ਹਾਂ। ਅਸੀਂ ਦੱਸਤਾ ਉਹਨਾਂ ਨੂੰ, ਕਾਨੂੰਨ ਵੀ ਦੱਸਤਾ ਕੱਢ ਕੇ ਕਿ ਭਾਈ ਆਹ ਹੈ ਤੁਹਾਡਾ ਬਣਦਾ ਹੈ ਇਹਦੇ ਤੇ। ਆਂਹਦੇ ਜਸਟ ਗਿਵ ਅਸ ਟਾਈਮ, ਕੁਝ ਮਹਿਕਮੇ ਇਨਵੋਲਵ ਨੇ, ਇਸ ਲਈ ਸਾਨੂੰ ਸਰਕਾਰ ਤੋਂ ਵੀ ਉਹਦੀ ਮਨਜ਼ੂਰੀ ਲੈਣੀ ਪਊਗੀ। ਹੁਣ ਅਸੀਂ ਤੁਹਾਡੇ ਰਾਹੀਂ ਉਹਨਾਂ ਸਰਕਾਰ ਦੇ ਜਿਹੜੇ ਚੀਫ, ਉਦੂੰ ਥੱਲੇ ਜਿੰਨੇ ਵੀ ਇਹ ਹੈਗੇ ਨੇ, ਉਹਨਾਂ ਨੂੰ ਪੁੱਛ ਰਹੇ ਹਾਂ ਕਿ ਹੁਣ ਤੁਹਾਨੂੰ ਇਸ ਮਨਜ਼ੂਰੀ ਨੂੰ ਦੇਣ 'ਚ ਕੋਈ ਹਿਚਕ ਤਾਂ ਨਹੀਂ ਹੋਊਗੀ? ਹੁਣ ਕਾਰਵਾਈ ਹੋ ਜੂਗੀ ਇਹ? ਬਲਕਿ ਸਾਡੇ ਵੱਲੋਂ, ਲੋਕਾਂ ਵੱਲੋਂ, ਤੁਸੀਂ ਸਾਰੇ ਸਾਡੇ ਨਾਲ ਹੀ ਹੋ, ਤੁਸੀਂ ਵੀ ਪੁੱਛਿਓ ਜੇ ਕਿ ਭਾਈ ਕੀ ਕਰੋਗੇ।